ਕੱਲ ਸੂਈ ਹੈ।
ਠੀਕ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ। ਤੇ ਅੱਜ ਜੋ ਬਈ ਤੁਸੀਂ ਸਕਰੀਨ ਤੇ ਵਹਿੜ ਦੇਖ ਰਹੇ ਆ, ਕੱਲ ਹੀ ਇਹ ਸੂਈ ਆ, ਤਾਜੀ ਸੂਈ ਆ। ਬਾਕੀ ਲੈਨੇ ਆ ਡਿਟੇਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਭਜਨ ਸਿੰਘ ਹੈ ਜੀ ਭਾਈ ਨਾ।
ਠੀਕ ਹੈ ਜੀ। ਤੇ ਕੀ ਡਿਟੇਲ ਹੈ ਜੀ ਆਪਣੀ ਵਹਿੜ ਦੀ?
ਬਾਈ ਇਹ ਦੂਜਾ ਸੂਆ ਸੂਈ ਹੈ ਜੀ, ਕੱਲ ਸੂਈ ਹੈ, ਵੱਛੀ ਨੂੰ ਇਹਨੇ ਜਨਮ ਦਿੱਤਾ।
ਠੀਕ ਹੈ ਜੀ।
ਮਾਲਕਾਂ ਦੇ ਦੱਸਣ ਮੁਤਾਬਕ ਪਹਿਲੇ ਸੂਏ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਹੈ।
ਯਾਨੀ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ।
ਹਾਂਜੀ ਯਾਰ, ਕੀ ਦੂਜਾ ਸੂਆ ਸੂਈ ਹੈ, ਯਾਨੀ ਅੱਜ ਤੜਕੇ ਦਾ ਤਿੰਨ ਸਾਢੇ ਤਿੰਨ ਕਿਲੋ ਬੋਲਾ ਕੱਢਿਆ ਤੇ ਜੇਰ ਦੀ ਆਪਣੇ ਕੋਲੇ ਪ੍ਰੋਪਰ ਵੀਡੀਓ ਪਈ ਹੈ, ਕੰਪਲੀਟ ਕਲੀਅਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਚੋਣ ਨੂੰ ਐਡੀ ਠੰਡੀ ਹੈ ਜੀ, ਥਣ ਤੁਹਾਨੂੰ ਦਿਸੀ ਜਾਂਦਾ ਵੀ ਕਿੱਡਾ ਚੰਗਾ ਲੱਗਿਆ ਵਾ।
ਹਾਂਜੀ ਹਾਂ, ਥਾਂ ਤੁਹਾਨੂੰ ਸੋਹਣਾ ਜੀ,
ਹਾਂ, ਉਹ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਦੇ ਆ। ਤੇ ਚੋਣ ਨੂੰ ਤਾਂ ਦੋਨੀ ਪਾਸੇ ਬਹਿ ਜਾਓ, ਇੱਕ ਪਾਸੇ ਬਹਿ ਜਾਓ, ਪੈਰ ਨਹੀਂ ਚੱਕਦੀ, ਨਿਆਣਾ ਪਾਓ ਚਾਹੇ ਨਾ ਪਾਓ ਜੀ।
ਠੰਡੀ ਸੀ।
ਹਾਂ, ਕੋਈ ਲੋੜ ਨਹੀਂ, ਰੱਸਾ ਪਾ ਲਓ ਤਾਂ ਵੀ ਕੋਈ ਗੱਲ ਨਹੀਂ, ਨਾ ਪਾਓ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ। ਲਓ ਬਾਈ, ਇੱਕ ਤਾਂ ਬਈ ਮਗਰ ਵੱਡੀ ਗੱਲ ਤਾਂ ਇਹ ਆ, ਮਗਰ ਵੀ ਵੱਛੀ ਆ, ਤੁਸੀਂ ਦੇਖ ਸਕਦੇ ਆ। ਕੱਲ ਹੀ ਸੂਈ ਆ, ਹਜੇ ਤਿੰਨ ਕਿਲੋ ਬੋਲਾ ਚੋਇਆ ਦੱਸਦੇ ਆ ਬਾਈ ਦੱਸਦੇ। ਪਹਿਲੇ ਸੂਏ ਪੰਦਰਾਂ ਪੰਦਰਾਂ ਕਿਲੋ ਦੁੱਧ ਦਾ ਰਿਕਾਰਡ ਸੀਗਾ। ਤੇ ਬਾਕੀ ਤੁਹਾਨੂੰ ਥਣ ਹਵਾਨਾ ਦਿਖਾ ਦਿੰਦੇ ਆ। ਥਣ ਹਵਾਨੇ ਦੀ ਕਰਮ ਵਾਲੀ ਬਈ ਬਹੁਤ ਸੋਹਣੀ ਆ, ਹਵਾਨਾ ਹੋਣਾ ਬਾਕਮਾਲ ਤਿਆਰ ਕੀਤਾ, ਵੇਖ ਸਕਦੇ ਆ ਬਈ ਤੁਸੀਂ ਵੇਖ ਸਕਦੇ ਆ ਖੁੱਚਾਂ ਤੋਂ ਬਈ ਉੱਤੇ ਆ ਹਵਾਨਾ, ਤੁਸੀਂ ਦੇਖ ਸਕਦੇ ਆ। ਬਾਕੀ ਥਣ ਥੁਣ ਜਿਹੜੇ ਹਿਸਾਬ ਨਾਲ ਥਣ ਆ ਬਈ ਉਸ ਹਿਸਾਬ ਨਾਲ ਤੁਸੀਂ ਦੇਖ ਸਕਦੇ ਆ। ਚਵਾਈ ਦੀ ਵੀ ਬਈ ਪੋਲੀ ਹੋਊਗੀ, ਤੁਸੀਂ ਦੇਖ ਸਕਦੇ ਆ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ, ਮੁੱਠੀ ਮੁੱਠੀ ਵਾਲਾ ਥਣ ਹੈ। ਤੇ ਬਾਕੀ ਮਗਰ ਵੱਛੀ ਹੈ। ਤੇ ਮਾੜਾ ਤੋੜ ਕੇ ਦਿਖਾ ਦਿਓ ਜੀ। ਬਾਕੀ ਹੁਣ ਧਾਰਾ ਹੀ ਮਾਰ ਕੇ ਦਿਖਾ ਦਾਂਗੇ ਬਈ। ਬਾਕੀ ਉਹ ਸੂਏ ਸਵਾਏ ਪਸ਼ੂ 'ਚ ਕੋਈ ਸ਼ੱਕ ਨਹੀਂ ਰਹਿੰਦਾ, ਨਾ ਕੋਈ ਥਣਾਂ ਦਾ ਬਈ, ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਹੈ। ਬਾਕੀ ਤੁਹਾਨੂੰ ਤਸੱਲੀ ਦੇਤੀ ਆ ਪੂਰੀ ਕਿ ਜੇਰ ਜੂਰ ਦੀ ਪ੍ਰੋਪਰ ਵੀਡੀਓ ਬਣੀ ਹੋਈ ਆ ਪੂਰੀ ਸਾਰੀ, ਤੁਸੀਂ ਆਪ ਆ ਕੇ ਤਸੱਲੀ ਕਰ ਸਕਦੇ ਆ ਤੇ ਵੇਖ ਸਕਦੇ ਹੋ ਤੁਸੀਂ ਹਵਾਨਾ ਵੇਖ ਸਕਦੇ ਹੋ ਵੀ ਜਿੰਨਾ ਹਵਾਨਾ ਦੀ ਦਿੱਖ ਗਾਂਹ ਨੂੰ ਉਨੀ ਪਛਾਣ ਨੂੰ ਆ ਬਈ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ ਬਈ। ਪੰਦਰਾਂ ਲੀਟਰ ਪਹਿਲੇ ਸੂਏ ਮਾਲਕਾਂ ਨੇ ਦੁੱਧ ਦੱਸਿਆ ਸੀਗਾ, ਦੂਜੇ ਸੂਏ ਸੂਈ ਆ, ਕੱਲ ਸੂਈ ਆ, ਤਿੰਨ ਕਿਲੋ ਬੋਲਾ ਚੋਇਆ ਬਈ ਹਜੇ। ਬਾਕੀ ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਨੇ ਆ ਬਈ ਪੂਰੀਆਂ। ਆਹ ਵੱਛੀ ਆ, ਤੁਸੀਂ ਦੇਖ ਸਕਦੇ ਆ। ਲਓ ਬਈ, ਪ੍ਰਿੰਟ ਪ੍ਰਿੰਟ ਬਈ ਸੋਹਣਾ। ਲਓ ਵੀ ਬੱਚਾ ਅਜੇ ਕੱਲ ਹੀ ਸੂਈ ਆ ਬਈ। ਪ੍ਰਿੰਟ ਪ੍ਰਿੰਟ ਜਾਤ ਪੱਖੋਂ ਸਹੀ ਆ ਬਈ, ਠੀਕ ਆ। ਬਾਕੀ ਊਂ ਵੀ ਬਾਡੀ ਸਟਰਕਚਰ ਵੀ ਠੀਕ ਆ ਬਈ। ਲਓ ਵੀ ਸੀਲ ਠੰਡੀ ਪੂਰੀ ਆ ਬਈ, ਭੋਰਾ ਹਿਲ ਚੁਲ ਨਹੀਂ ਕਰਦੀ ਕੋਈ ਜਮਾਂ ਹੀ, ਉਹ ਤੁਹਾਨੂੰ ਪਹਿਲਾਂ ਹੀ ਦੱਸਤਾ। ਬਾਕੀ ਵਪਾਰ ਲੈਣ ਦਾ ਕੰਮ ਆ, ਜਿੰਨਾ ਗੱਲ ਹੋਊਗੀ ਬਈ ਉਨੀ ਹੋਊਗੀ, ਇਹ ਇਹ ਗੱਲੋਂ ਆਪਾਂ ਆਪ ਗਾਰੰਟੀ ਦੇ ਦਿੰਦੇ ਆ ਤੁਹਾਨੂੰ, ਆਪਦੇ ਪਿੰਡ ਆਪਣੇ।
ਇੱਕ ਪਾਸੇ ਬਹਿ ਜਾਓ, ਦੋਨੇ ਪਾਸੇ ਬਹਿ ਜਾਓ ਜੀ, ਐਂ ਕੋਈ ਗੱਲ ਨੀ।
ਠੀਕ ਠੀਕ ਹੈ ਜੀ। ਲਓ ਬਈ,
ਕੋਈ ਭੂਰ ਨਹੀਂ, ਛਿੱਟਾ ਨਹੀਂ ਜੀ।
ਲਓ ਵੀ, ਕੋਈ ਗੰਨੇ ਵਰਗੀ ਧਾਰ ਆ ਬਈ, ਤੁਸੀਂ ਦੇਖ ਸਕਦੇ ਆ। ਲਓ, ਮਗਰਲੇ ਥਣਾਂ 'ਚ ਦੇਖ ਲਓ ਬਸ ਜੀ। ਲਓ ਵੀ, ਧਾਰ ਧੂਰ ਤੁਹਾਨੂੰ ਦਿਖਾਤੀ ਆ ਮਾਰ ਕੇ। ਠੀਕ ਹੈ, ਤੇ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਡਿਮਾਂਡ ਇਹਦੀ ਸਤਵੰਜਾ ਹਜ਼ਾਰ ਰੁਪਈਆ ਜੀ।
ਸਤਵੰਜਾ ਹਜ਼ਾਰ।
ਹਾਂਜੀ।
ਮਾਨਤਾਨ ਹੋ ਜੂਗਾ ਜੀ ਮੌਕੇ ਤੇ?
ਮਾਨਤਾਨ ਹੋ ਜੂ ਥੋੜਾ ਬਹੁਤਾ ਜੀ।
ਠੀਕ ਹੈ, ਸਤਵੰਜਾ ਹਜ਼ਾਰ ਰੁਪਇਆ ਬਈ ਡਿਮਾਂਡ ਕੀਤੀ ਆ, ਮੌਕੇ ਤੇ ਆਏ ਗਏ ਦਾ ਮਾਨਤਾਨ ਹੋ ਜਾਊਗਾ।
ਹਾਂਜੀ।
ਤੇ ਇੱਕ ਆਪਣਾ ਫੋਨ ਨੰਬਰ ਅਤੇ ਘਰ ਦਾ ਐਡਰੈਸ ਦਾ।
ਆਪਣਾ ਘਰ ਵਾਂਦਰਾਂ ਵਾਲੇ ਰੋਡ ਤੇ ਹੈ ਜੀ।
ਠੀਕ ਹੈ ਜੀ।
ਸੁਖਾਨੰਦ ਪਿੰਡ ਹੈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਹੈ।
ਠੀਕ ਹੈ। ਸਹੀ ਹੈ।
ਨਾਮ ਆਪਣਾ ਹਰਭਜਨ ਸਿੰਘ ਹੈ ਜੀ।
ਠੀਕ ਹੈ ਜੀ।
ਫੋਨ ਨੰਬਰ ਅਠਾਨਵੇਂ ਸੱਤ ਅਠਾਹਠ ਚੌਂਤੀ ਨੌਂ ਚੁਰਾਸੀ ਹੈ ਜੀ।
ਠੀਕ ਹੈ, ਫੋਨ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜੋ ਚੰਗੀ ਚੀਜ਼ ਚੰਗੇ ਕਿਸਾਨ ਭਰਾ ਤੱਕ ਜਾ ਸਕੇ। ਤੇ ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।